ਹਾ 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 ਹਾ, ਦੇਖੋ ਸੰਸਾਰ ਦਾ ਤਾਂ ਕਮਾਲ ਹੀ ਹੋ ਗਿਆ। ਵਾਓ, ਘਰ ਦੇ ਵਿੱਚ ਸ਼ਾਂਤੀ ਸ਼ਾਂਤੀ ਆ ਗਈ। ਬੱਲੇ, ਇੰਨੀ ਵਧੀਆ ਚੀਜ਼, ਓ ਹੋ ਹੋ, ਯਕੀਨ ਹੀ ਨਹੀਂ ਹੋ ਰਿਹਾ। ਆ ਤਾਂ ਬਾਹਲੀ ਕਮਾਲ ਦੀ ਗੱਲ ਹੋ ਗਈ ਦੋਸਤੋ। ਆਜੋ, ਤੁਹਾਨੂੰ ਵੀ ਦੱਸ ਦਿੰਨੀ ਆ, ਆਜੋ ਆਜੋ।
ਹਾਂਜੀ, ਇਹਦੇ ਲਈ ਆਪਾਂ ਨੂੰ ਚਾਹੀਦੀਆਂ ਜੀ ਦੋ ਬੋਤਲਾਂ, ਤੇ ਤੁਸੀਂ ਕਿਸੇ ਵੀ ਸਾਈਜ਼ ਦੀਆਂ ਜਿਹੜੀਆਂ ਕਿ ਲੈ ਸਕਦੇ ਹੋ। ਆਪਾਂ ਲਈ ਆ ਜੀ ਪਾਣੀ ਵਾਲੀ ਬੋਤਲ, ਤੇ ਹੁਣ ਗੈਸ ਆਪਾਂ ਕਰ ਲਿਆ ਜੀ ਔਨ, ਤੇ ਫੋਕ ਆਪਾਂ ਕਰ ਲਿਆ ਜੀ ਗਰਮ, ਕਿਉਂਕਿ ਹੁਣ ਆਪਾਂ ਨੂੰ ਇਹ ਗਰਮ ਗਰਮ ਹੀ ਚਾਹੀਦਾ, ਤੇ ਕਿਉਂਕਿ ਆਪਾਂ ਹੁਣ ਵਰਤਣੀ ਆ ਜੀ ਬੋਤਲ। ਤੇ ਤੁਹਾਨੂੰ ਦੱਸਦੇ ਆ ਦੋਸਤੋ, ਅੱਜ ਬਹੁਤ ਹੀ ਕਮਾਲ ਦੀ ਚੀਜ਼ ਬਣਾਉਣ ਲੱਗੇ ਆ। ਫੋਕ, ਹਾਂਜੀ, ਤੇ ਹੁਣ ਆਪਾਂ ਇਸ ਤਰ੍ਹਾਂ ਬੋਤਲ ਦੇ ਵਿੱਚ ਕਰ ਲੈਣੇ ਜੀ ਸ਼ੇਕ।
ਫੌਗ ਲਾਲ ਹੋ ਗਿਆ, ਲਾਲ ਪਵਨ।
ਤੁਸੀਂ ਸ਼ੇਕ ਆ ਜਿਹੜੇ ਕਿ ਉੱਪਰਲੇ ਹਿੱਸੇ 'ਚ ਹੀ ਕਰਨੇ ਆ।
ਪਵਨ, ਆਹ ਤਾਂ ਚਮਤਕਾਰੀ ਚੀਜ਼ ਬਣ ਗਈ ਯਾਰ, ਸਾਰਾ ਘਰ ਹੀ ਰੋਸ਼ਨ ਆ ਗਿਆ ਯਾਰ।
ਹਾਂਜੀ, ਤੇ ਫਿਰ ਆਪਾਂ ਤਾਂ ਹੀ ਅੱਜ ਦੋਸਤਾਂ ਨੂੰ ਦੱਸਣ ਲੱਗੇ ਆ, ਬਹੁਤ ਹੀ ਵਧੀਆ ਚੀਜ਼ ਇਹ ਆਪਾਂ ਬਣਾਉਣ ਲੱਗੇ ਆ, ਤੇ ਬਹੁਤ ਹੀ ਦਿਨਾਂ ਤੱਕ ਜਿਹੜੀ ਕਿ ਇਹ ਚੱਲਦੀ ਆ।
ਇਹਦੇ ਨਾਲ ਪੈਸੇ ਵੀ ਬਹੁਤ ਬਚਣਗੇ ਪਵਨ। ਜੇ ਆਹ ਚੀਜ਼ ਬਾਜ਼ਾਰੋਂ ਲਿਆ ਕੇ ਰੱਖਦੇ ਆ ਤਾਂ ਆਪਾਂ ਤਾਂ ਪੰਜ ਸੱਤ ਸੌ ਰੁਪਏ ਦੀ ਆਉਂਦੀ ਹੈ।
ਬਿਲਕੁਲ ਜੀ। ਹਾਂਜੀ, ਤੇ ਨਾਲੇ ਇਹ ਬੋਤਲ ਆਪਾਂ ਜਿਹੜੀ ਕਿ ਹੁਣ ਸਿੱਟਣੀ ਸੀ, ਵੇਸਟ ਸੀਗੀ, ਤੇ ਆਪਾਂ ਇਹਨੂੰ ਨਾਲੇ ਆਪਾਂ ਯੂਜ਼ ਕਰ ਲਿਆ, ਤੇ ਜਿਹੜੀਆਂ ਆਪਾਂ ਚੀਜ਼ਾਂ ਵਰਤਣੀਆਂ ਤੇ ਉਹ ਆਪਣੇ ਘਰ ਹੁੰਦੀਆਂ।
ਤੇ ਹੁਣ
ਤੇ ਹੁਣ ਆਪਾਂ ਚਾਕੂ ਵੀ ਜਿਹੜਾ ਕਿ ਕਰ ਲਿਆ ਪੂਰੀ ਤਰ੍ਹਾਂ ਗਰਮ, ਤੇ ਇਹ ਬੋਤਲ ਨੂੰ ਆਪਾਂ ਜਿਹੜਾ ਕਿ ਇੱਥੋਂ ਕੱਟ ਦੇਣਾ ਹੈ।
ਅੱਛਾ, ਇੱਥੋਂ ਕੱਟ ਦੇਣਾ ਬੋਤਲ ਨੂੰ।
ਹਾਂਜੀ, ਇਸ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਇਹ ਬੋਤਲ ਹੈ ਜਿਹੜੀ ਕੱਟ ਦਾਂਗੇ, ਜਿੰਨੇ ਜਿੰਨੇ ਥਾਂ ਤੇ ਆਪਾਂ ਸ਼ੇਕ ਕੀਤੇ ਸੀ ਇਹਦੇ ਤੋਂ ਉੱਪਰ ਉੱਪਰ।
ਠੀਕ ਆ,
ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਹੁਣ ਜਿਵੇਂ ਆਪਾਂ ਇਹਨੂੰ ਬੋਤਲ ਨੂੰ ਕੱਟ ਲੈਂਦੇ ਹਾਂ, ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਹੁਣ ਕੀ ਕਰਨਾ ਹੈ। ਹੁਣ ਆਪਾਂ ਕਰਾਂਗੇ ਜੀ, ਬੋਤਲ ਆਪਾਂ ਕੱਟ ਕੇ ਰੱਖ ਦਈਏ ਇੱਕ ਵਾਰੀ ਸਾਈਡ ਤੇ, ਤੇ ਹੁਣ ਆਪਾਂ ਜਿਹੜਾ ਕਿ ਨੀਚੇ ਵਾਲਾ ਪਾਰਟ ਹੁੰਦਾ ਬੋਤਲ ਦਾ, ਠੀਕ ਹੈ ਜੀ, ਉਹ ਉੱਥੇ ਆਪਾਂ ਜਿਹੜੇ ਕਿ ਸ਼ੇਕ ਨਹੀਂ ਕਰਨੇਗੇ, ਉੱਥੋਂ ਆਪਾਂ ਜਿਹੜਾ ਕਿ ਅੱਧੀ ਬੋਤਲ ਹੈ ਜਿਹੜੀ ਕੱਟ ਲੈਣੀ ਹੈ।
ਅੱਛਾ, ਠੀਕ ਆ।
ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਗੁਲਾਈ ਦੇ ਵਿੱਚ ਇਹਨੂੰ ਵੀ ਕੱਟ ਲੈਂਦੇ ਆ। ਦੋਸਤੋ, ਥੋੜਾ ਜਿਹਾ ਧਿਆਨ ਨਾਲ ਕੱਟਿਓ, ਕਿਉਂਕਿ ਚਾਕੂ ਵੀ ਆਪਣਾ ਜਿਹੜਾ ਕਿ ਗਰਮ ਹੈਗਾ।
ਪਵਨ, ਕਿੰਨਾ ਕੁ ਟਾਈਮ ਲੱਗੂਗਾ? ਜਲਦੀ ਜਲਦੀ ਦੱਸੀਏ ਆਪਾਂ ਦੋਸਤਾਂ ਨੂੰ।
ਹਾਂਜੀ, ਬਸ ਬਹੁਤਾ ਟਾਈਮ ਨਹੀਂ ਲੱਗਣਾਗਾ, ਬਸ ਹੁਣੇ ਹੀ ਆਪਾਂ ਦੱਸ ਦਿੰਦੇ ਹਾਂ ਕਿਉਂਕਿ
ਦੋਸਤੋ, ਵੀਡੀਓ ਜ਼ਰੂਰ ਦੇਖਿਓ ਲਾਸਟ ਤੱਕ। ਮੈਂ ਤਾਂ ਕਮਾਲ ਹੀ ਮੰਨ ਗਿਆ, ਪਵਨ ਨੇ ਪਤਾ ਨਹੀਂ ਕਿੱਥੋਂ ਖੋਜ ਕੀਤੀ ਹੈ।
ਹਾਂਜੀ ਬਿਲਕੁਲ ਜੀ, ਤੇ ਮੈਨੂੰ ਤਾਂ ਇਹ ਬਹੁਤ ਵਧੀਆ ਚੀਜ਼ ਲੱਗੀ ਹੈਗੀ ਆ, ਨਾਲੇ ਸਸਤੇ 'ਚ।
ਤੇ ਆਹ ਪਾਰਟ ਨਹੀਂ ਤੁਸੀਂ ਦੋਸਤੋ ਵਰਤਣਾ ਵਿਚਲਾ।
ਹਾਂਜੀ, ਵਿਚਲਾ ਪਾਰਟ ਨਹੀਂ ਵਰਤਣਾ, ਤੇ ਜਿਹੜਾ ਥੱਲੜਾ ਹਿੱਸਾ ਬੋਤਲ ਦਾ ਤੇ ਉੱਪਰਲੇ ਹਿੱਸੇ 'ਚ ਆਪਾਂ ਕੀਤੇ ਹੋਏ ਸ਼ੇਕ। ਤੇ ਹੁਣ ਆਪਾਂ ਥੱਲੜੇ ਹਿੱਸੇ ਦੇ ਜਿਹੜਾ ਬੋਤਲ ਦਾ ਹੈਗਾ ਜੀ, ਉਹਦੇ ਵਿੱਚ ਆਪਾਂ ਪਾ ਲਾਂਗੇ ਜੀ ਥੋੜਾ ਜਿਹਾ ਨਮਕ, ਯਾਨੀ ਕਿ ਚਾਰ ਪੰਜ ਚਮਚ।
ਠੀਕ
ਠੀਕ ਹੈ ਜੀ।
ਠੀਕ ਆ।
ਇਹ ਨਮਕ ਦੋਸਤੋ ਜਿਹੜਾ ਕਿ ਆਪਾਂ ਆਮ ਯੂਜ਼ ਕਰਦੇ ਹਾਂ ਸਬਜ਼ੀ ਵਗੈਰਾ 'ਚ, ਹਾਂਜੀ, ਉਹ ਵਾਲਾ ਨਮਕ ਹੀ ਹੈ ਇਹ।
ਹੂੰ ਹੂੰ
ਠੀਕ ਹੈ ਜੀ, ਇੰਨਾ ਕੁ ਆਪਾਂ ਜਿਵੇਂ ਨਮਕ ਲੈ ਲਿਆ।
ਹੂੰ ਹੂੰ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਲੈਣੇ ਜੀ ਨਿੰਬੂ। ਨਿੰਬੂ ਵੀ ਆਪਣੇ ਆਮ ਘਰੇ ਮਿਲ ਹੀ ਜਾਂਦੇ ਆ।
ਘਰਾਂ 'ਚ ਹੁੰਦਾ ਹੀ ਹੈ ਬਿਲਕੁਲ।
ਹਾਂਜੀ ਹਾਂਜੀ, ਤੇ ਹੁਣ ਆਪਾਂ ਨਿੰਬੂ ਨੂੰ ਆ ਜਿਹੜਾ ਕਿ ਕੱਟ ਲਾਂਗੇ।
ਠੀਕ ਆ,
ਠੀਕ ਹੈ ਜੀ, ਇਹਦੇ ਦੋ ਪਾਰਟ ਕਰ ਲੈਨੇ ਆ, ਪਰ ਆਪਾਂ ਨੂੰ ਇੱਕ ਪਾਰਟ ਹੀ ਨਿੰਬੂ ਦਾ ਵਾਧੂ ਆ।
ਠੀਕ ਆ,
ਹਾਂਜੀ, ਇੱਕੋ ਹੀ ਨਿੰਬੂ ਜਿਹੜਾ ਕਿ ਬਹੁਤ ਦਿਨ ਤੱਕ ਇਹ ਚੱਲੂਗਾ। ਤੇ ਦੋਸਤੋ, ਇੱਕ ਵਾਰੀ ਤੁਸੀਂ ਅਪਣਾ ਕੇ ਜ਼ਰੂਰ ਦੇਖਿਓ। ਤੇ ਇਸ ਤਰ੍ਹਾਂ ਆਪਾਂ ਜਿਹੜਾ ਕਿ ਇਹਨੂੰ ਸੈੱਟ ਕਰ ਦਿੰਨੇ ਆ, ਜਿਹੜੇ ਕਿ ਨਿੰਬੂ ਨੂੰ ਨਮਕ ਦੇ ਵਿੱਚ। ਠੀਕ ਹੈ ਜੀ।
ਠੀਕ ਆ, ਠੀਕ ਆ।
ਤੇ ਹੁਣ ਆਪਾਂ ਲਏ ਆ ਜੀ ਲੌਂਗ।
ਲੌਂਗ ਆ ਜਿਹੜੇ ਕਿ ਦੋਸਤੋ ਤੁਸੀਂ ਫੁੱਲ ਵਾਲੇ ਲੌਂਗ ਲੈਣੇ ਆ, ਜਿਹੜੇ ਕਿ ਪੂਰੇ ਵਧੀਆ ਸਾਬਤ ਹੁੰਦੇ ਆ, ਤੇ ਚਾਰ ਪੰਜ ਆਪਾਂ ਜਿਹੜੇ ਕਿ ਲੌਂਗ ਲੈਣੇ ਆ। ਤੇ ਲੌਂਗ ਨੂੰ ਆਪਾਂ ਨਿੰਬੂ ਦੇ ਵਿੱਚ ਇਸ ਤਰ੍ਹਾਂ ਜਿਹੜਾ ਕਿ ਸੈੱਟ ਕਰ ਦੇਣਾ, ਜਿਵੇਂ ਕਿ ਚਾਰੇ ਪਾਸੇ ਨਿੰਬੂ ਦੇ ਲੌਂਗ ਲੱਗੇ ਹੋਣ।
ਠੀਕ ਆ। ਦੋਸਤੋ, ਕਰਕੇ ਤੁਸੀਂ ਜ਼ਰੂਰ ਦੇਖਿਓ, ਇਹ ਹੈਕਸ ਅਪਣਾ ਕੇ ਜ਼ਰੂਰ ਦੇਖਿਓ ਤੇ ਤੁਹਾਡੇ ਤੁਸੀਂ ਆਖੋਗੇ ਵਾਕਈ ਸੰਧੂ ਉਹਨਾਂ ਨੇ ਕੋਈ ਚੀਜ਼ ਦੱਸੀ ਸੀ।
ਹਾਂਜੀ, ਬਿਲਕੁਲ ਜੀ। ਤੇ ਹੁਣ ਆਪਾਂ ਕੋਈ ਵੀ ਜਾਂ ਤਾਂ ਤੁਸੀਂ ਈਜ਼ੀ ਵਗੈਰਾ ਲੈ ਲੈਣੀ ਹੈ ਜਾਂ ਕੋਈ ਹੈਂਡ ਵਾਸ਼ ਵਗੈਰਾ ਕੋਈ ਵੀ ਲੈ ਲੈਣਾ ਡਿਟਰਜੈਂਟ, ਜਿਹਦੇ ਵਿੱਚ ਮਤਲਬ ਖੁਸ਼ਬੂ ਆਉਂਦੀ ਹੋਵੇ, ਹਨਾ, ਆਉਂਦੀ ਹੁੰਦੀ ਹੈ ਖੁਸ਼ਬੂ ਤਾਂ ਡਿਟਰਜੈਂਟ। ਤੇ ਹੁਣ ਆਪਾਂ ਕੀ ਹੈ, ਈਜ਼ੀ ਲਈ ਹੈ ਤੇ ਈਜ਼ੀ ਨੂੰ ਆਪਾਂ ਨਮਕ ਦੇ ਉੱਪਰ ਹੈ ਜਿਹੜਾ ਕਿ ਪਾਤਾ। ਠੀਕ ਆ ਜੀ, ਇੱਕ ਢੱਕਣ ਆਪਾਂ ਈਜ਼ੀ ਦਾ ਲਿਆ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਜਿਹੜਾ ਕਿ ਉੱਪਰਲਾ ਢੱਕਣ ਆ ਤੇ ਇਹਨੂੰ ਆ ਜਿਹੜਾ ਕਿ ਆਪਾਂ ਇਹਦੇ ਵਿੱਚ ਕਰ ਦਾਂਗੇ ਜੀ ਫਿੱਟ।
ਦੋਸਤੋ, ਜੇ ਤੁਹਾਡੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਸ਼ੇਅਰ ਵੱਲੋਂ ਨਾ ਕਮੀ ਛੱਡਿਓ ਕੋਈ ਵੀ।
ਹਾਂ ਹਾਂਜੀ, ਕਿਉਂਕਿ ਹੋ ਸਕਦਾ ਤੁਸੀਂ ਇਸ ਤੋਂ ਵੀ ਪਹਿਲਾਂ ਇਹ ਵਾਲੀ ਟ੍ਰਿਕ ਯੂਜ਼ ਕਰਦੇ ਹੋਵੋਗੇ। ਤੇ ਆ ਹੁਣ ਆਪਣੀ ਇਹ ਬਣ ਕੇ ਚੀਜ਼ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਇਹਨੂੰ ਵਾਸ਼ਰੂਮ 'ਚ ਰੱਖਣ ਲੱਗੇ ਹਾਂ, ਕਿਉਂਕਿ ਵਾਸ਼ਰੂਮ ਦੇ ਵਿੱਚ ਵੀ ਆਪਣੇ ਸਮੈਲ ਵਗੈਰਾ ਆਉਂਦੀ ਰਹਿੰਦੀ ਆ, ਹਨਾ।
ਤੇ ਦੋਸਤੋ, ਇੱਕ ਵਾਰੀ ਇਹ ਚੀਜ਼ ਬਣਾਓ ਤਾਂ ਤੁਹਾਡੇ ਵਾਸ਼ਰੂਮ ਦੇ ਵਿੱਚ ਸਮੈਲ ਕਦੇ ਨਹੀਂ ਆਊਗੀ।
ਹਾਂਜੀ, ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ।